ਜਿਹੜੇ ਮੇਰੇ ਦੋਸਤ ਵੈਰੀ ਕੋਸ ਸੀਨਲ ਪੀੜਿਤ ਨੇ ਮੇਰੇ ਛੋਟੇ ਵੀਰ ਉਹਨੂੰ ਧਿਆਨ ਰੱਖ ਕੇ ਚੱਲੋ ਘਬਰਾਉਣ ਦੀ ਲੋੜ ਨਹੀਂ ਸਭ ਤੋਂ ਪਹਿਲੀ ਗੱਲ ਇਹ ਹੈ ਤੁਹਾਨੂੰ ਸਹੀ ਮਲਮਲ ਦੇ ਕੱਪੜੇ ਦੀ ਪਛਾਣ ਮੈਂ ਬਹੁਤ ਮਰੀਜ਼ਾਂ ਨੂੰ ਦੱਸਿਆ ਪਰ ਉਹ ਸਹੀ ਮਲਮਲ ਦਾ ਕੱਪੜਾ ਨਹੀਂ ਮਿਲਦਾ ਮਲਮਲ ਦਾ ਕੱਪੜੇ ਦੀ ਤੁਸੀਂ ਟਰਾਂਸਪੇਰੈਂਸੀ ਦੇਖੋ ਕਿੰਨੀ ਹੈ ਕਿ ਕਿੰਨਾ ਟਰਾਂਸਪੇਰੈਂਟ ਹੈ ਆ ਦੇਖੋ ਇੰਨਾ ਪਤਲਾ ਹੋਣਾ ਜਿਹੜਾ ਮਲਮਲ ਬਿਲਕੁਲ ਸੌਫਟ ਹੁੰਦੀ ਹੈ ਜਿਹੜੇ ਲੋਕਾਂ ਨੂੰ ਉਹਨਾਂ ਦੇ ਦਰਜੀ ਹਲਕਾ ਕੱਪੜਾ ਦਿਖਾਉਂਦੇ ਐ ਉਹ ਸਾਨੂੰ ਸਾਡੇ ਦਿੱਤੇ ਨੰਬਰਾਂ ਤੇ ਕਾਲ ਕਰੋ ਤੁਸੀਂ ਘਰ ਬੈਠੇ ਹੀ ਆਪਣੇ ਕੋਲ ਸਾਡੇ ਲੰਗੋਟ ਹੈ ਤੁਸੀਂ ਸਿਰਫ ਡਾਕਟਰ ਸਪੇ ਕਰਨਾ ਕਿਸੇ ਫ੍ਰੀ ਸੇਵਾ ਜਿਹੜੇ ਹੈ ਵੈਰੀਕੋਸੀਲ ਦੇ ਪੇਸ਼ੈਂਟਸ ਲਈ ਸ਼ੁਰੂ ਕੀਤੀ ਹੈ ਜਾਂ ਜਿਹੜੇ ਵੀ ਮੇਰੇ ਵੀਰ ਨੇ ਚਾਹੇ ਕਿਸੇ ਵੀ ਧਰਮ ਦੇ ਵਿੱਚ ਨੇ ਜਿਹੜੇ ਪਤਲੂਆਂ ਦੇ ਵਿੱਚ ਲਟਕ ਹੈ ਉਹ ਸੈਕੰਡ ਇਨਫਰਟੀਲਿਟੀ ਗੋਦਦਾਂ ਰੱਖ ਕੇ ਚੱਲਣਾ ਜੇਕਰ ਚ ਉਹਨਾਂ ਦੀ ਤਾਕਤ ਵੀ ਨਹੀਂ ਬਣਦੀ ਗਰਸ਼ਤ ਵਿੱਚ ਵੀ ਮੁਸ਼ਕਲ ਆ ਰਹੀ ਹੈ ਤੇ ਥੱਲੇ ਗੁੱਛਾ ਬਣਨਾ ਸ਼ੁਰੂ ਹੋ ਜਾਂਦਾ ਦਰਦ ਰਹਿੰਦੀ ਹੈ ਲਚਕਤ ਲੱਤਾਂ ਦੇ ਵਿੱਚ ਥਕਾਵਟ ਵੀ ਕਰੇ ਸਿਰ ਜਾਂਦੀ ਹੈ ਤੇ ਇਸ ਲਈ ਜਿਹੜੇ ਆਪਣੇ ਪਤਾਲੂ ਨੇ ਸੂਤ ਨੇ ਜਿੰਨੂੰ ਕਹਿੰਦੇ ਉਹਨਾਂ ਨੂੰ ਤੁਸੀਂ ਬਚਾਓ ਕਿਉਂਕਿ ਉਹ ਤੁਹਾਡਾ ਪਾਵਰ ਹਾਊਸ ਹੈ ਬੋਡੀ ਦਾ ਤੇ ਇਸ ਲਈ ਆਪਣੇ ਲੰਘੋੜ ਪਾ ਕੇ ਆਪਣੀ ਜਿਹੜੀ ਹੈ ਸੂਤਾਂ ਦੀ ਪਾਵਰ ਨੂੰ ਬਚਾਓ ਪਤਾਲੂ ਦੀ ਪਾਵਰ ਨੂੰ ਬਚਾਓ ਤਾਂ ਕਿ ਜਿਹੜੀ ਤੁਹਾਡੀ ਆਉਣ ਵਾਲਾ ਜਿਹੜਾ ਬੁਢੇਪਾ ਹੈ 10 15 ਸਾਲ ਜਾਂ 20 ਸਾਲ ਪਹਿਲੇ ਨਾ ਆਵੇ ਇਸ ਲਈ ਸਾਨੂੰ ਦਿੱਤੇ ਨੰਬਰਾਂ ਤੇ ਕਾਲ ਕਰੋ ਤੇ ਘਰ ਬੈਠੇ ਮੰਗਾਓ ਜਾਂ ਤੁਸੀਂ ਜਿਹੜਾ ਹੈ ਐਦਾਂ ਦਾ ਮਲਮਲ ਦੇ ਕੱਪੜੇ ਦਾ ਹੀ ਲੰਘੋੜ ਬਣਾ ਕੇ ਪਾਓ ਜਿਹਦੇ ਨਾਲ ਤੁਹਾਨੂੰ ਪਿਓਰ ਮਲਮਲ ਦੀ ਜਿਹੜੀ ਹੈ ਪਛਾਣ ਸਹੀ ਹੋ ਸਕੇ ਉਹ ਸਾਡਾ ਮੇਨ ਟੀਚਰ ਹੈ ਇਹ ਵੀਡੀਓ ਬਣਾ ਰਦਾ ਥੈਂਕ ਯੂ ਐਂਡ ਸਸਟਰੀਕ